ਹਾਂਜੀ, ਗੱਲ ਕਰਦੇ ਹਾਂ ਬਰਕਤ ਵੀਡੀਓ ਬਾਰੇ। ਸੋ ਬਰਕਤ ਵੀਡੀਓ ਵਿੱਚ ਪ੍ਰੀਤ ਦੀ ਮੰਮੀ ਕਰ ਰਹੀ ਆ ਦੋ ਦੋ ਘਰ ਖਰਾਬ। ਜਿਵੇਂ ਕਿ ਇੱਕ ਤਾਂ ਉਹ ਆਪਣਾ ਘਰ ਹੀ ਖਰਾਬ ਕਰ ਰਹੀ ਆ ਤੇ ਦੂਜਾ ਆਪਣੀ ਧੀ ਪ੍ਰੀਤ ਦਾ, ਕਿਉਂਕਿ ਉਹ ਪ੍ਰੀਤ ਤੇ ਵਿੱਕੀ ਨੂੰ ਇੰਨੀ ਜ਼ਿਆਦਾ ਸ਼ਹਿ ਦਿੰਦੀ ਆ ਕਿ ਜਿਸ ਨਾਲ ਉਹਨਾਂ ਨੂੰ ਮਤਲਬ ਵੀ ਉਹਨਾਂ ਦਾ ਘਰ ਹੀ ਖਰਾਬ ਹੋਏਗਾ। ਜਿਵੇਂ ਉਹ ਮਤਲਬ ਪ੍ਰੀਤ ਜੋ ਕਹਿੰਦੀ ਆ, ਉੱਦਾਂ ਹੀ ਉਹਦੀਆਂ ਗੱਲਾਂ ਮੰਨੀ ਜਾ ਰਹੀ ਆ। ਪ੍ਰੀਤ ਜੋ ਮੰਗਦੀ ਆ, ਉਸੇ ਤਰੀਕੇ ਨਾਲ ਉਹ ਉਹਨਾਂ ਨੂੰ ਦੇਈ ਜਾ ਰਹੀ ਆ। ਤੇ ਇੱਧਰ ਉਹ ਆਪਣੇ ਘਰ ਵਿੱਚ ਸੰਦੀਪ ਨਾਲ ਤੇ ਕਵਲ ਨਾਲ ਵੱਖਰਾ ਕਲੇਸ਼ ਪਾ ਕੇ ਬੈਠੀ ਆ। ਸੋ ਇਸ ਤਰੀਕੇ ਨਾਲ ਇੱਕ ਘਰ ਖਰਾਬ ਹੋਣ ਤੋਂ ਇਲਾਵਾ ਹੋਰ ਕੁਝ ਨਹੀਂ ਹੁੰਦਾ। ਜਿਹੜੀਆਂ ਮਾਵਾਂ ਆਪਣੀਆਂ ਧੀਆਂ ਦਾ ਜ਼ਿਆਦਾ ਹੀ ਸੋਚਣ ਲੱਗ ਪੈਂਦੀਆਂ ਤੇ ਇਹ ਨਹੀਂ ਸੋਚਦੀਆਂ ਵੀ ਸਾਡੀਆਂ ਨੂੰਹਾਂ ਵੀ ਧੀਆਂ ਏ, ਤੇ ਉਹ ਘਰ ਫਿਰ ਖਰਾਬ ਹੀ ਹੁੰਦੇ ਨੇ। ਸੋ ਪ੍ਰੀਤ ਦੀ ਮੰਮੀ ਜ਼ਿਆਦਾ ਪੱਖ ਲੈਣ ਲੱਗ ਪਈ ਆਪਣੇ ਜਵਾਈ ਦਾ। ਜਦੋਂ ਵਿੱਕੀ ਘਰੇ ਆਉਂਦਾ ਏ ਤੇ ਸੰਦੀਪ ਉਸਨੂੰ ਚਾਹ ਪਾਣੀ ਪੁੱਛਦੀ ਤਾਂ ਹੈਗੀ ਆ, ਪਰ ਜਦ ਘਰ ਵਿੱਚ ਜਿਹੜੀ ਚੀਜ਼ ਉਹੀ ਉਹਨੂੰ ਖਵਾਈ ਪਿਆਈ ਜਾਏਗੀ, ਨਾਲੇ ਉਹ ਕਿਹੜਾ ਵੇਟ ਕਰਦਾ, ਕਿਉਂਕਿ ਉਹਨੂੰ ਖੁਦ ਦਾ ਪਾਲਾ ਹੁੰਦਾ ਏ ਕਿ ਮੇਰੀ ਇਨਸਲਟ ਹੋ ਰਹੀ ਆ, ਕਿਉਂਕਿ ਉਹਦਾ ਸਹੁਰਾ ਜਿਹੜੀਆਂ ਪੁਰਾਣੀਆਂ ਗੱਲਾਂ ਜਦ ਛੇੜਦਾ ਏ ਤੇ ਉਹ ਡਰਦਾ ਮਾਰਾ ਮਿੰਟੋ ਮਿੰਟ ਉੱਠ ਕੇ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦਾ ਏ। ਉਹਨੂੰ ਪਤਾ ਏ ਕਿ ਮੇਰਾ ਭੇਦ ਖੁੱਲੂਗਾ, ਇਸ ਕਰਕੇ ਉਹ ਉੱਥੋਂ ਜਲਦੀ ਜਲਦੀ ਨਿਕਲਣ ਦੀ ਕੋਸ਼ਿਸ਼ ਕਰਦਾ ਏ। ਤੇ ਪਰ ਪ੍ਰੀਤ ਦੀ ਮੰਮੀ ਉੱਥੇ ਬੜਾ ਗੁੱਸਾ ਕਰਦੀ ਆ ਤੇ ਇਹ ਸੰਦੀਪ ਨੂੰ ਉਹਦੇ ਜਾਣ ਤੋਂ ਬਾਅਦ ਕਹਿੰਦੀ ਆ ਕਿ ਸਾਰਾ ਤੇਰਾ ਕਸੂਰ ਏ ਤੇ ਤੂੰ ਉਸਨੂੰ ਚਾਹ ਪਾਣੀ ਵੀ ਨਹੀਂ ਚੱਜ ਨਾਲ ਪੁੱਛਿਆ, ਮੂੰਹ ਬਣਾ ਕੇ ਰੱਖਿਆ। ਪਰ ਇਹਦੇ ਵਿੱਚ ਦੇਖਿਆ ਜਾਵੇ ਤੇ ਸੰਦੀਪ ਨੇ ਕੁਝ ਵੀ ਨਹੀਂ ਕਿਹਾ, ਕਿਉਂਕਿ ਵਿੱਕੀ ਹੁਣਾਂ ਨੇ ਪਹਿਲਾਂ ਹੀ ਗੱਲਾਂ ਇੱਦਾਂ ਕਰ ਛੱਡੀਆਂ ਸੀ ਕਿ ਉਹ ਹੁਣ ਉਹੋ ਜਿਹੀ ਰਿਸ਼ਤੇਦਾਰੀ ਵਿੱਚ ਰਹਿ ਨਹੀਂ ਜਾਂਦੀ, ਫਿੱਕ ਪੈ ਹੀ ਜਾਂਦੀ ਆ। ਸੋ ਵਿੱਕੀ ਦੇ ਜਾਣ ਤੋਂ ਬਾਅਦ ਪ੍ਰੀਤ ਦੀ ਮੰਮੀ ਸੰਦੀਪ ਦੇ ਪੂਰਾ ਦੁਆਲੇ ਹੁੰਦੀ ਤੇ ਲੜਾਈ ਪਾਉਂਦੀ ਆ। ਸੋ ਇੱਥੋਂ ਪਤਾ ਲੱਗਦਾ ਹੈ ਕਿ ਉਹ ਆਪਣਾ ਘਰ ਹੀ ਖਰਾਬ ਕਰ ਰਹੀ ਆ। ਜਿਵੇਂ ਉਹ ਸੋਚਦੀ ਆ ਕਿ ਮੇਰੀ ਧੀ ਜੋ ਮੰਗਦੀ ਆ, ਮੈਂ ਉਸੇ ਵੇਲੇ ਪੇਸ਼ ਕਰਦਾ, ਆਪਣੇ ਜਵਾਈ ਦੇ ਅੱਗੇ ਵੀ ਉਹ ਸਾਰੀਆਂ ਚੀਜ਼ਾਂ ਹਾਜ਼ਰ ਕਰਦਾ, ਜਿਸ ਕਾਰਨ ਉਹ ਆਪਣੇ ਜਵਾਈ ਨੂੰ ਹੋਰ ਜ਼ਿਆਦਾ ਸਿਰੇ ਚੜ੍ਹਾ ਰਹੀ। ਪਰ ਉੱਧਰ ਵਿੱਕੀ ਦੀ ਮੰਮੀ ਨੂੰ ਹੋਰ ਮੌਜਾਂ ਲੱਗੀਆਂ ਹੋਈਆਂ, ਕਿਉਂਕਿ ਪ੍ਰੀਤ ਨੂੰ ਉਹ ਜੋ ਕਹਿੰਦਾ ਵਿੱਕੀ ਤੇ ਉਸਦੀ ਮੰਮੀ ਪ੍ਰੀਤ ਆਪਣੇ ਪੇਕਿਆਂ ਨੂੰ ਕਹਿ ਕੇ ਚੀਜ਼ਾਂ ਮੰਗਵਾ ਲੈਂਦੀ ਆ। ਤੇ ਸਭ ਤੋਂ ਜ਼ਿਆਦੀਆਂ ਮੌਜਾਂ ਤੇ ਵਿੱਕੀ ਦੀ ਮੰਮੀ ਨੂੰ ਲੱਗੀਆਂ ਹੋਈਆਂ ਨੇ। ਤੇ ਉਹ ਵਿੱਕੀ ਦੀ ਥੋੜ੍ਹੀ ਨੀਅਤ ਜੇ ਚੇਂਜ ਹੋਣ ਵੀ ਲੱਗਦੀ ਆ, ਕਿਉਂਕਿ ਉਹ ਕੁਝ ਤਾਂ ਮਤਲਬ ਇਨਸਲਟ ਫੀਲ ਕਰਦਾ ਜਦ ਘਰ ਆਉਂਦਾ ਏ, ਉਹਨੂੰ ਪਤਾ ਕਿ ਮੇਰੀ ਇਨਸਲਟ ਹੋਈ ਆ, ਮੈਨੂੰ ਚੰਗੀ ਤਰ੍ਹਾਂ ਖਵਾਇਆ ਪਿਲਾਇਆ ਨਹੀਂ, ਗੱਡੀ ਦੇਣੀ ਚਾਹੁੰਦਾ ਆ, ਉਹਦੀ ਅਣਖ ਜਾਗਦੀ ਆ। ਪਰ ਉੱਥੇ ਹੀ ਵਿੱਕੀ ਦੀ ਮੰਮੀ ਉਹਦੇ ਦਿਮਾਗ ਵਿੱਚ ਉਹ ਸਾਰੀਆਂ ਗੱਲਾਂ ਦੁਬਾਰਾ ਤੋਂ ਭਰਦੀ ਆ ਕਿ ਤੂੰ ਚੁੱਪ ਕਰਕੇ ਗਧੇ ਨੂੰ ਬਾਪ ਬਣਾ ਕੇ ਜੋ ਖਾਧਾ ਜਾਂਦਾ ਆ ਖਾਈ ਜਾ, ਤੇ ਪ੍ਰੀਤ ਦੀ ਮੰਮੀ ਤਾਂ ਤੇਰੇ ਵੱਲ ਆ, ਉਹਦੀਆਂ ਸਿਫਤਾਂ ਕਰੀ ਜਾ ਤੇ ਜੋ ਆਉਂਦਾ ਏ ਲਈ ਚੱਲ। ਸੋ ਮਤਲਬ ਵੀ ਕਿੱਦਾਂ ਦੀ ਮੱਤ ਦੇ ਰਹੀ ਆ ਆਪਣੇ ਪੁੱਤ ਨੂੰ। ਇਹ ਨਹੀਂ ਕਹਿ ਰਹੀ ਕਿ ਮਿਹਨਤ ਕਰਕੇ ਆਪਣੇ ਘਰੇ ਕਮਾਈ ਕਰ ਤੇ ਤੇਰੇ ਘਰ ਵਿੱਚ ਬਰਕਤ ਜ਼ਿਆਦਾ ਪਵੇ। ਦੂਜਿਆਂ ਤੋਂ ਲੈ ਕੇ ਖਾਣਾ ਚਾਹੁੰਦੇ ਅਗਲੇ ਦੀ ਕਮਾਈ ਤੋਂ। ਕਿੰਨੀ ਮਾੜੀ ਸਿੱਖ ਦੇ ਰਹੀ ਆ। ਸੋ ਇੱਥੋਂ ਪਤਾ ਲੱਗਦਾ ਹੈ ਕਿ ਵਿੱਕੀ ਦੀ ਮੰਮੀ ਤਾਂ ਸਭ ਤੋਂ ਜ਼ਿਆਦਾ ਮਜ਼ੇ ਕਰ ਰਹੀ ਆ। ਤੇ ਉਧਰੋਂ ਪ੍ਰੀਤ ਨੂੰ ਮਤਲਬ ਵੀ ਇਹ ਵੀ ਕਹਿੰਦੀ ਆ ਕਿ ਕੋਈ ਖਰਚਾ ਨਾ ਹੋਵੇ, ਸੂਟ ਸਾਟ ਵੀ ਤੂੰ ਘਰੇ ਹੀ ਸੀ ਲਿਆ ਕਰ ਤੇ ਨਾ ਹੀ ਸਾਨੂੰ ਕੋਈ ਸਵਾਈ ਦੇਣੀ ਪਵੇ। ਸੋ ਜਦੋਂ ਦੀ ਪ੍ਰੀਤ ਵਿਆਹੀ ਆਈ ਆ, ਨਾ ਉਹਨੂੰ ਕੋਈ ਸੂਟ ਸਾਟ ਬਣਾ ਕੇ ਦਿੱਤੇ ਆ ਤੇ ਨਾ ਹੀ ਉਹਦੇ ਸੂਟ ਜੇ ਉਹਨੇ ਆਪਣੇ ਪੇਕਿਆਂ ਤੋਂ ਲੈ ਹੀ ਆਂਦੇ ਆ, ਤੇ ਉਹਦੇ ਸੂਟਾਂ ਦੀ ਸਵਾਈ ਤੱਕ ਦੇਣ ਲਈ ਉਹਦੇ ਕੋਲ ਪੈਸੇ ਨਹੀਂ ਹੁੰਦੇ, ਇੰਨੀ ਕੰਜੂਸੀ ਕਰਦੀ ਆ। ਤੇ ਉਧਰੋਂ ਮਤਲਬ ਵੀ ਪ੍ਰੀਤ ਫਿਰ ਆਪਣੇ ਪੇਕੇ ਹੀ ਸੂਟ ਭੇਜ ਦਿੰਦੀ ਸੀਪਣ ਲਈ। ਜਿਹੜੀ ਗੱਲ ਅਜੇ ਤੱਕ ਮਤਲਬ ਵੀ ਉਹਦੀ ਮੰਮੀ ਨੇ ਉਸੇ ਵੇਲੇ ਪੂਰੀ ਵੀ ਕਰ ਦਿੱਤੀ, ਤੇ ਸੰਦੀਪ ਨੇ ਉਹ ਗੱਲ ਕਵਲ ਨੂੰ ਜਦ ਦੱਸੀ ਤੇ ਉਹ ਚੁੱਪ ਕਰਕੇ ਕਹਿੰਦੇ ਤਾਂ ਕੁਛ ਨਹੀਂ, ਇਹ ਕਹਿ ਦਿੰਦੇ ਆ ਕਿ ਇਹ ਮੰਮੀ ਜ਼ਿਆਦਾ ਸਿਰੇ ਚੜਾ ਰਹੀ ਉਹਨਾਂ ਨੂੰ। ਪਰ ਜਦੋਂ ਗੱਲਾਂ ਹੀ ਕਰ ਰਹੇ ਹੁੰਦੇ ਨੇ, ਜਦੋਂ।